ਨਾਮ ਆ ਭੈਣ ਜੀ?
ਮੇਰਾ ਨਾਮ ਰੇਸ਼ਮ ਕੌਰ ਹੈ, ਪਿੰਡ ਮੇਰਾ ਬੂੜਾ ਗੁੱਜਰ ਹੈ।
ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਇੱਥੇ ਇਕੱਠ ਕੀਤਾ?
ਮੈਂ ਵੀਰੇ ਤਾਂ ਇਕੱਠ ਕੀਤਾ, ਮੇਰੀ ਛੱਤ ਡੁੱਬ ਚੁੱਕੀ ਹੈ ਤੇ ਸਤਾਰਾਂ ਦਾ ਕਮਰਾ ਮਤਲਬ ਕਿ ਪੈਣ ਵਾਲਾ ਸੀਗਾ, ਨਹੀਂ ਕੁਝ ਵੀ ਸਰਕਾਰ ਵੱਲੋਂ ਹੋਇਆ ਤੇ ਮਦਦ ਚਾਹੀਦੀ ਹੈ ਸਰਕਾਰ ਤੋਂ ਵੀ ਮੇਰਾ ਕਮਰਾ ਡਿੱਗ ਚੁੱਕਿਆ ਸੀ, ਛੱਤ ਵੀ ਸਾਡੀ ਡਿੱਗ ਚੁੱਕੀ ਹੈ।
ਜੀ। ਕੋਈ ਸਰਕਾਰ ਵੱਲੋਂ ਤੁਹਾਨੂੰ ਪਹਿਲਾਂ ਕੋਈ ਕਮਰਾ ਮਿਲਿਆ ਹੈ ਜੀ?
ਨਹੀਂ ਜੀ।
ਕਿਸ ਤਰ੍ਹਾਂ ਦੀ ਮਦਦ ਮੰਗਦੇ ਸਰਕਾਰ ਤੋਂ?
ਸਰਕਾਰ ਤੋਂ ਆਹੀ ਮਦਦ ਮੰਗਦੇ ਆ ਵੀ ਸਾਡਾ ਕਮਰਾ ਪੈ ਜੇ।
ਵੀਰ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ?
ਵੀਰੇ, ਮੇਰਾ ਨਾਮ ਨਿਰਮਲ ਸਿੰਘ ਆ, ਪਿੰਡ ਮੇਰਾ ਬੁੜਾ ਗੁੱਜਰ ਆ।
ਅੱਛਾ, ਅੱਜ ਤੁਹਾਡੇ ਜੋ ਛੱਤ ਡਿੱਗੀ ਆ, ਪ੍ਰਸ਼ਾਸਨ ਤੱਕ ਕੋਈ ਉਹਨਾਂ ਨੇ ਤੁਹਾਡੀ ਸਾਰ ਲਈ ਹੈ?
ਨਾ ਵੀਰੇ, ਕਿਸੇ ਨੇ ਨਹੀਂ ਲਈ।
ਕਿੱਥੋਂ ਤੱਕ ਤੁਸੀਂ ਜੀ ਮਤਲਬ ਵੀ ਪਹੁੰਚ ਕੀਤੀ ਹੈ?
ਵੀਰੇ, ਸਾਰੇ ਪ ਗਏ ਆ ਵੀਰੇ।
ਕਿੱਥੋਂ ਕਿੱਥੋਂ, ਬੀਡੀਓ ਦਫ਼ਤਰ ਜਾਂ ਕਿਤੇ?
ਹਾਂਜੀ, ਸਾਰੇ ਦਫ਼ਤਰਾਂ 'ਚ ਗੇੜੇ ਮਾਰੇ ਆ।
ਉਹ ਕੀ ਕਹਿੰਦੇ ਆ ਜੀ?
ਉਹ ਆਂਹਦੇ ਵੀ ਤੁਹਾਡਾ ਮਕਾਨ ਆਇਆ ਤੇ ਪਾਇਆ ਨਹੀਂ ਵੀਰੇ ਇਹ ਤੇ।
ਅੱਛਾ, ਕਿੰਨੇ ਅੱਜ ਤੱਕ ਕਿੰਨੇ ਗੇੜੇ ਵੱਜ ਚੁੱਕੇ ਆ ਤੁਹਾਡੇ?
ਇਹ ਗੇੜੇ ਕੋਈ ਮੇਰੇ ਵੀਰੇ ਯਾਦ ਨਹੀਂ ਮੇਰੇ ਕਿੰਨੇ ਵੱਜ ਗਏ, ਅਣਗਿਣਤੀ।
ਅਣਗਿਣਤੀ। ਤੇ ਤੁਹਾਨੂੰ ਕੀ ਕਹਿੰਦੇ ਆ?
ਸਾਨੂੰ ਇਹ ਕਹਿੰਦੇ ਵੀ ਤੁਹਾਡਾ ਲਿਸਟ 'ਚ ਨਾਮ ਆ, ਤੁਹਾਡਾ ਮਕਾਨ ਪਾਵਾਂਗੇ, ਹੁਣ ਪਾਇਆ ਨਹੀਂ ਵੀਰੇ।
ਅਸੀਂ ਸੁਣਿਆ ਸੀ ਵੀ ਤੁਹਾਡਾ ਕੋਈ ਦੋ ਹਜ਼ਾਰ ਸਤਾਰਾਂ ਤੋਂ ਲਿਸਟ 'ਚ ਨਾਮ ਆਇਆ ਸੀ, ਉਹ ਕੱਟਿਆ ਹੋਇਆ।
ਹਾਂ ਵੀਰੇ, ਹੈਗਾ ਨਾਮ। ਦੋ ਹਜ਼ਾਰ ਸਤਾਰਾਂ ਦਾ ਨਾਮ ਚੱਲੀ ਜਾਂਦਾ, ਹਜੇ ਤਾਈਂ ਪਾਇਆ ਨਹੀਂ। ਦੋ ਹਜ਼ਾਰ ਪੱਚੀ ਚੱਲ ਪਿਆ, ਤੁਸੀਂ ਵੇਖ ਲਓ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਕੀ ਨਾਮ ਆ, ਕਿਹੜੀ ਜਗ੍ਹਾ ਤੋਂ?
ਗ੍ਰਾਮ ਪੰਚਾਇਤ ਪਿੰਡ ਬੂੜਾ ਗੁੱਜਰ। ਮੈਂ ਮੌਜੂਦਾ ਸਰਪੰਚ ਜਸਵੀਰ ਸਿੰਘ, ਬੂੜਾ ਗੁੱਜਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜੋ ਇਹਨਾਂ ਦੀ ਮਾਲੀ ਹਾਲਤ ਠੀਕ ਨਹੀਂ ਹੈ, ਜੋ ਕਿ ਇਹਨਾਂ ਦਾ ਕਮਰਾ ਪੈਣ ਵਾਲਾ ਹੈ, ਅਤੇ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਦੀ ਮਦਦ ਕੀਤੀ ਜਾਵੇ। ਇਹੋ ਜਿਹੇ ਹੋਰ ਵੀ ਕਈ ਘਰ ਹਨ ਸਾਡੇ ਪਿੰਡ ਦੇ ਵਿੱਚ, ਜੋ ਪਿੰਡ ਦੀ ਲਿਸਟ ਰਿਮਾਂਡਡ ਵਿੱਚ ਪਈ ਹੋਣ ਕਰਕੇ ਉਹ ਨਹੀਂ ਪੈ ਰਹੇ ਅਤੇ ਇਹਨਾਂ ਨੂੰ ਬਹਾਲ ਕੀਤਾ ਜਾਵੇ। ਲਿਸਟ ਵਿੱਚ ਇਹਨਾਂ ਦਾ ਵੀ ਨਾਮ ਹੈਗਾ। ਜਲਦੀ ਤੋਂ ਜਲਦੀ ਇਸ ਦਾ ਹੱਲ ਕੀਤਾ ਜਾਵੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇ।
ਕੀ ਤੁਸੀਂ ਕਿਸੇ ਪ੍ਰਸ਼ਾਸਨ ਨੂੰ ਨਹੀਂ ਮਿਲੇ ਜੀ?
ਪ੍ਰਸ਼ਾਸਨ ਨੂੰ ਮਿਲ ਕਈਆਂ, ਮੰਨ ਲਓ ਮੈਂ ਸਭ ਤੋਂ ਪਹਿਲਾਂ ਵੀਡੀਓ ਦਫ਼ਤਰ ਵਿੱਚ ਮਿਲਿਆ ਸੀ, ਠੀਕ ਹੈ।
ਜੀ।
ਵੀਡੀਓ ਦਫ਼ਤਰ ਦੇ ਵਿੱਚ ਮੈਂ ਵੀਡੀਓ ਸਾਹਿਬ ਨਾਲ ਵੀ ਗੱਲ ਕੀਤੀ। ਪਹਿਲਾਂ ਵੀਡੀਓ ਸਾਹਿਬ ਕੇਵਲ ਕ੍ਰਿਸ਼ਨ ਜੀ ਸੀਗੇ, ਹੁਣ ਵੀਡੀਓ ਸਾਹਿਬ ਨਵੇਂ ਆ ਚੁੱਕੇ ਆ। ਇਹਨਾਂ ਨਾਲ ਮੇਰੀ ਹਜੇ ਇਸ ਮਸਲੇ ਤੇ ਗੱਲ ਨਹੀਂ ਹੋਈ।
ਪਹਿਲਾਂ ਉਹਨਾਂ ਦੇ ਧਿਆਨ ਵਿੱਚ ਵੀ ਹੈਗਾ, ਇੱਕ ਗੁਰਵਿੰਦਰ ਸਿੰਘ ਆ, ਉਹਨਾਂ ਨੇ ਪੰਦਰਾਂ ਘੱਟੋ ਘੱਟ ਵੀਹ ਪੱਚੀ ਦਿਨ ਮੈਂ ਉਹਨਾਂ ਨੂੰ ਮਿਲਦਾ ਰਿਹਾ। ਉਸ ਤੋਂ ਬਾਅਦ ਵੀਡੀਓ ਸਾਹਿਬ ਨੇ ਮੈਨੂੰ ਰੈਫਰੈਂਸ ਦਿੱਤਾ ਵੀ ਤੁਸੀਂ ਏਡੀਸੀ ਸਾਹਿਬ ਨੂੰ ਪੁੱਛ ਕੇ ਦੇਖੋ। ਠੀਕ ਆ, ਮੈਂ ਉਹਨਾਂ ਨੂੰ ਵੀ ਮਿਲ ਮਿਲ ਚੁੱਕਿਆ ਜੀ, ਏਡੀਸੀ ਸਾਹਿਬ ਨੂੰ ਵੀ। ਠੀਕ ਆ, ਉਹਨਾਂ ਨੇ ਕਿਹਾ ਸੀ ਵੀ ਹੱਲ ਕਰਾ ਦਿੰਨੇ ਆ, ਪਰ ਉਹਨਾਂ ਨੇ ਗੁਰਪ੍ਰੀਤ ਦੀ ਡਿਊਟੀ ਲਾਈ ਹੋਈ ਆ ਵੀ ਇਸ ਨੂੰ ਹੱਲ ਕਰਾਉਣ ਤੇ। ਪਰ ਅੱਜ ਹਾਲਾਤ ਤਾਂ ਅੱਜ ਇਹ ਹੋ ਚੁੱਕੇ ਆ, ਪਰ ਮੈਂ ਇਹੀ ਮੰਗ ਕਰਦਾ ਵੀ ਜਲਦੀ ਤੋਂ ਜਲਦੀ ਇਸ ਚੀਜ਼ ਦਾ ਵੱਲ ਧਿਆਨ ਦਿੱਤਾ ਜਾਵੇ।
ਕੀ ਨਾਮ ਆ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੇ ਪਹੁੰਚੇ ਹੋ?
ਮੇਰਾ ਨਾਮ ਗੁਰਪ੍ਰੀਤ ਸਿੰਘ ਗੋਪੀ, ਜ਼ਿਲ੍ਹਾ ਇੰਚਾਰਜ ਅਧਿਕਾਰ ਸੰਘਰਸ਼ ਪਾਰਟੀ। ਅੱਜ ਅਸੀਂ ਬੂੜਾ ਗੁੱਜਰ ਪਿੰਡ ਨਿਰਮਲ ਸਿੰਘ ਦੇ ਘਰ ਪਹੁੰਚੇ ਹਾਂ, ਜਿਨ੍ਹਾਂ ਦੀ ਪਿਛਲੇ ਦੋ ਦਿਨ ਪਹਿਲਾਂ ਬਾਰਿਸ਼ ਹੋਈ ਸੀ ਤੇ ਮਕਾਨ ਡਿੱਗ ਗਿਆ ਇਹਨਾਂ ਦਾ। ਕਾਨਿਆਂ ਦੀ ਕੱਚੀ ਛੱਤ ਆ, ਖਸਤਾ ਹਾਲਤ ਆ। ਇਹਨਾਂ ਦਾ ਅੱਜ ਜਾਇਜ਼ਾ ਲਿਆ, ਇਹਨਾਂ ਤੋਂ ਪੁੱਛਿਆ, ਇਹਨਾਂ ਨੇ ਦੱਸਿਆ ਕਿ ਪ੍ਰਸ਼ਾਸਨ ਤੱਕ ਅਸੀਂ ਬਹੁਤ ਪਹੁੰਚ ਕੀਤੀ, ਬੀਟੀਓ ਦਫ਼ਤਰ ਵਗੈਰਾ, ਸਾਡੇ ਕਮਰੇ ਵਗੈਰਾ ਆਏ ਸੀ, ਬਟ ਪ੍ਰਸ਼ਾਸਨ ਨੇ ਇਹਨਾਂ ਦੀ ਕੋਈ ਸਾਰ ਨਹੀਂ ਲਈ। ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਜਲਦ ਤੋਂ ਜਲਦ ਇਹਨਾਂ ਦੀ ਸਾਰ ਲਵੇ ਤੇ ਇਹਨਾਂ ਨੂੰ ਬਣਦਾ ਮੁਆਵਜ਼ਾ, ਇਹਨਾਂ ਦਾ ਹੱਕ ਇਹਨਾਂ ਨੂੰ ਦਿੱਤਾ ਜਾਵੇ।